World Asia T V, your time, your news.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਮੈਂ ਨਾ ਕੱਲ ਅਖਬਾਰ 'ਚ ਇੱਕ ਪੈਂਫਲੇਟ ਦੇਖਿਆ, ਤਰੱਕੀ ਦੇ ਸੱਤਰ ਦਿਨ। ਇਹ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਹਿਬ ਨੇ ਦਿੱਤਾ। ਇਹ ਸਿਰਫ ਸੱਤਰ ਦਿਨ ਗਿਣਾ ਰਹੇ ਹੈ ਤੇ ਪਿਛਲੇ ਸਵਾ ਤਿੰਨ ਸਾਲ ਨੂੰ ਤਾਂ ਗਿਣਾ ਹੀ ਨਹੀਂ ਰਹੇ, ਗੱਲ ਹੀ ਨਹੀਂ ਕਰ ਰਹੇ। ਕਿਉਂ? ਕਿਉਂਕਿ ਕਹਿੰਦੇ ਹੁਣ ਹੋਣੀ ਹੈ ਰਫਤਾਰ ਤੇਜ਼। ਪਹਿਲੇ ਰਫਤਾਰ ਸੀ ਜ਼ੀਰੋ ਤੇ ਉਹ ਕਹਿੰਦੇ ਹੁਣ ਚਾਰ ਗੁਣਾ ਵੱਧ ਜਾਣੀ ਹੈ। ਜੇ ਚਾਰ ਗੁਣਾ ਵਧਾਵਾਂਗੇ ਤੇ ਜ਼ੀਰੋ ਨਾਲ ਮਲਟੀਪਲਾਈ ਚਾਰ ਕਰਕੇ ਜ਼ੀਰੋ ਹੀ ਹੋਣੀ ਹੈ। ਹੁਣ ਮੈਂ ਇਹਨਾਂ ਦੇ ਇੱਕ ਇੱਕ ਕਰਕੇ ਗੱਲ ਤੇ ਆਉਣਾ। ਪਹਿਲਾਂ ਲਿਖਿਆ, ਕਹਿੰਦੇ ਰਿਸ਼ੀ ਨਗਰ ਦੀਆਂ ਦੋ ਹਜ਼ਾਰ ਸੋਲਾਂ ਰਜਿਸਟਰੀਆਂ ਕਰਾਉਣ ਦਾ ਕੰਮ ਸ਼ੁਰੂ ਕਰਵਾਇਆ। ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ ਕਿ ਮੈਨੂੰ ਇੱਕ ਰਜਿਸਟਰੀ ਦਿਖਾ ਦਿਓ, ਝੂਠ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ। ਅਖਬਾਰ ਦੇ ਵਿੱਚ ਮੈਂ ਚੈਲੰਜ ਕੀਤਾ। ਢਾਈ ਸੌ ਨਵਾਂ ਟਰਾਂਸਫਰ, ਨਵੇਂ ਟਰਾਂਸਫਾਰਮਰ ਲਾਏ। ਬੇਨਤੀ ਹੈ ਕਿ ਟਰਾਂਸਫਰ ਜਿਹੜਾ ਹੈ ਨਾ, ਹਰ ਵਾਰ ਜੋ ਲੋਡ ਵੱਧਦਾ, ਗਰਮੀਆਂ ਦਾ ਲੋਡ ਵੱਧਦਾ, ਤਾਂ ਇਹ ਜਿਹੜੇ ਬਿਜਲੀ ਬੋਰਡ ਹੈ ਸਾਡੀ ਪੀਐਸਪੀਸੀਐਲ, ਇਹ ਹਰ ਵਾਰ ਲੋਡ ਨੂੰ ਦੇਖ ਕੇ ਵਧਾਉਂਦੀ ਹੈ। ਦੋ ਕਮਿਊਨਿਟੀ ਸੈਂਟਰਾਂ ਦਾ ਕੰਮ ਚਾਲੂ ਕਰਵਾਇਆ। ਇਹ ਐਮਐਲਏ ਹੈ, ਇਹ ਐਮਪੀ ਦਾ ਕੰਮ ਹੈ ਕਿ ਚਲੋ ਕਰਵਾਇਆ। ਕਮਿਊਨਿਟੀ ਸੈਂਟਰਸ ਆਲਰੇਡੀ ਬਣੇ ਹੋਏ ਨੇ, ਆਲਰੇਡੀ ਬਣੇ ਹੋਏ ਨੇ, ਉਹਦੇ ਕੰਮ ਚੱਲ ਰਹੇ ਸੀਗੇ। ਕੰਮ ਚੱਲਦਿਆਂ ਦੇ ਵਿੱਚ ਇੱਕ ਨਵਾਂ ਲਾਤਾ ਕਿ ਇਹਨਾਂ ਨੇ ਆਪਣੇ ਸਿਰ ਤੇ ਲੈ ਲਿਆ। ਸੋਲਾਂ ਸੌ ਦੇ ਕਰੀਬ ਲੋਕਾਂ ਨੂੰ ਲਾਲ ਲਕੀਰ ਘਰਾਂ ਦਾ ਮਾਲਕੀ ਹੱਕ ਦਵਾਇਆ। ਲੋ ਮੈਂ ਚੈਲੰਜ ਕਰਦਾ ਸੰਜੀਵ ਜੀ, ਇੱਕ ਰਜਿਸਟਰੀ ਕਰ ਦਿਓ, ਇੱਕ ਵੀ ਕਰਾ ਕੇ ਦਿਖਾ ਦਿਓ, ਪੈਸੇ ਮੈਂ ਦਊਂਗਾ। ਆਪਾਂ ਸਾਰੇ ਝੂਠ ਬੋਲਦੇ ਆ। ਇਹ ਉਹੀ ਕੰਮ ਹੈ ਜੋ ਦੋ ਹਜ਼ਾਰ ਬਾਈ ਦੇ ਵਿੱਚ ਆਸ਼ੂ ਜੀ ਨੇ ਕੀਤਾ ਸੀਗਾ। ਆਸ਼ੂ ਜੀ ਨੇ ਵੀ ਝੂਠ ਬੋਲਿਆ ਸੀਗਾ, ਨਾਲ ਵੀਹ ਵੀਹ ਹਜ਼ਾਰ ਦੇ ਚੈੱਕ ਵੀ ਵੰਡੇ ਸੀ ਜਿਹੜੇ ਡਿਸਆਨਰ ਹੋਏ ਸੀਗੇ। ਯਾਰ ਤੁਸੀਂ ਸਿਆਸਤਦਾਨ ਕਿਉਂ ਨਹੀਂ ਬਦਲਦੇ? ਕਿਉਂ ਤੁਸੀਂ ਸਿਆਸਤਦਾਨ ਝੂਠ ਤੇ ਝੂਠ ਬੋਲਦੇ? ਜਿਹੜੇ ਕੰਮ ਤੁਹਾਡੇ ਪੱਲੇ ਹੀ ਕੱਖ ਨਹੀਂ ਹੈਗਾ ਤੇ ਕਰਾ ਹੀ ਨਹੀਂ ਸਕਦੇ, ਜਿਹਦੀ ਸਟੇ ਹੋਈ ਹੋਈ ਹੈ, ਕੋਰਟਾਂ 'ਚ ਸਟੇ ਹੋਈਆਂ ਨੇ, ਤੁਸੀਂ ਉਹ ਕੰਮਾਂ ਨੂੰ ਆਪਣਾ ਕਹੀ ਜਾਂਦੇ ਜਿਹੜੇ ਕਰ ਨਹੀਂ ਸਕਦੇ। ਪ੍ਰੋਵੀਜ਼ਨਲ ਲੈਟਰ ਤੁਸੀਂ ਵੰਡੀਆਂ ਹੈਗੀਆਂ ਨੇ ਔਰ ਪ੍ਰੋਵੀਜ਼ਨਲ ਲੈਟਰ ਵੰਡਣ ਦਾ ਤੁਹਾਡਾ ਰਾਈਟ ਨਹੀਂ ਹੈਗਾ। ਉਹਦੀ ਕੰਟੈਂਪਟ ਆਫ ਕੋਰਟ the proceeding ਜਿਹੜੀ ਉਹ ਅੱਡ ਚੱਲੂਗੀ ਤੁਹਾਡੇ ਤੇ, ਮੈਂ ਦੱਸ ਦਿੰਦਾ ਹੈਗਾ। ਅੱਗੇ ਤਾਂ ਸੀਗਾ ਨਹੀਂ ਚੱਲੀ ਹੈਗੀ, ਪਰ ਹੁਣ ਚੱਲੂਗੀ। ਕਹਿੰਦੇ ਇੰਪਰੂਵਮੈਂਟ ਅਸੀਂ ਛੇ ਸਕੀਮਾਂ ਨਗਰ ਨਿਗਮ ਨੂੰ ਟ੍ਰਾਂਸਫਰ ਕੀਤਾ। ਉਹ ਮਹਾਰਾਜ, ਇਹ ਤਾਂ ਬੜੀਆਂ ਪੁਰਾਣੀਆਂ ਟ੍ਰਾਂਸਫਰ ਹੋਈਆਂ ਹੋਈਆਂ ਨੇ, ਧਿਆਨ ਨਾਲ।
ਕਿਉਂ ਤੁਸੀਂ ਇੰਪਰੂਵਮੈਂਟ ਟਰਸਟ ਤੋਂ ਦੁਬਾਰਾ ਚਿੱਠੀਆਂ ਕਰੀ ਜਾਂਦੇ ਹੋ? ਭਿੰਡਰ ਸਾਹਿਬ ਨੂੰ ਕਿਉਂ ਪੰਗਾ ਪਾਉਂਦੇ ਹੋ?
ਕੱਲ ਭਿੰਡਰ ਸਾਹਿਬ ਦੇ ਦਸਤਖਤ ਥੱਲੇ ਆਈਓ ਸਾਹਿਬ ਦੇ ਹੋਣਗੇ ਨਾ ਕੋਈ ਕੰਮ ਨਵਾਂ, ਪਹਿਲੇ ਟ੍ਰਾਂਸਫਰ ਆਲਰੇਡੀ ਹੈਗਾ ਤੇ ਫਿਰ ਉਹਨਾਂ ਦੇ ਰਜਿਸਟਰ ਹੋਣੀ ਹੈ, ਤੁਸੀਂ ਫੇਰ ਬਚ ਜਾਣਾ। ਔਰ ਇੰਪਰੂਵਮੈਂਟ ਟਰਸਟ ਵਿੱਚ ਤਾਂ ਆਮ ਤੌਰ ਤੇ ਧਾਰਨਾ ਹੈ ਕਿ ਜਿਹੜਾ ਚੇਅਰਮੈਨ ਬਣ ਗਿਆ ਉਹ ਤੇ ਪਰਚਾ ਜ਼ਰੂਰ ਹੁੰਦਾ। ਤਰਸੇਮ ਸਿੰਘ ਭਿੰਡਰ ਮੇਰਾ ਛੋਟਾ ਭਰਾ ਹੈ, ਉਹਨੂੰ ਮਿਸਯੂਜ਼ ਨਾ ਕਰੋ, ਉਹਦੇ ਤੇ ਇਦਾਂ ਦੇ ਐਲੀਗੇਸ਼ਨ ਨਾ ਲਵਾਓ ਜਿਹੜਾ ਕਿ ਚੰਗੇ ਨਾ ਲੱਗਣਾ। ਇਮਾਨਦਾਰ ਬੰਦਾ, ਪਰ ਤੁਹਾਡੇ ਲੋਕਾਂ ਕਰਕੇ, ਤੁਹਾਡੀ ਗਲਤ ਸਿਆਸਤ ਕਰਕੇ ਕੱਲ ਉਹਨੇ ਫਸੇ ਬੈਠਣਾ।
ਹੀਰੋ ਬੇਕਰੀ ਦੇ ਪੁਲ ਨੂੰ ਦੋਵੇਂ ਪਾਸੇ ਚਲਾਉਣ ਦਾ ਕੰਮ ਮੁਕੰਮਲ। ਇਹ ਪੁਲ ਦਾ ਸਭ ਤੋਂ ਵੱਡਾ ਜਿਹੜਾ ਡਿਜ਼ਾਈਨ, ਫਾਲਟੀ ਡਿਜ਼ਾਈਨ ਹੈਗਾ, ਇਹ ਤਿਆਰ ਕਰਾਇਆ ਆਸ਼ੂ ਜੀ ਨੇ। ਤੇ ਅੱਜ ਜਿਹੜਾ ਹੈਗਾ ਤੁਸੀਂ ਇਹਨੂੰ ਖੁਲਵਾਤਾ, ਬੜਾ ਅੱਛਾ ਕੀਤਾ ਹੈਗਾ। ਫਿਰ ਅੰਡਰਪਾਸ ਦਾ ਕੀ ਫਾਇਦਾ ਜੇ ਓਵਰਪਾਸ 'ਚ ਇਹੀ ਕੰਮ ਹੋਣੇ ਸੀਗੇ? ਜੇ ਹੁਣ ਅੰਡਰਪਾਸ ਤੁਸੀਂ ਉਹ ਵੀ ਕੀਤੇ ਹੋਏ ਆ, ਉਹ ਤਾਂ ਫੋਰ ਲੇਨ ਹੈਗੇ ਆ। ਤਿੰਨ ਅੰਡਰਪਾਸ ਕੀਤੇ without any design, faulty design, ਔਰ ਲੋਕੀ ਇਹ ਰੋ ਰਹੇ ਹੈਗੇ ਕਿ ਇਹ ਕਿਉਂ ਬਣਾਇਆ। ਕਨਵੈਂਟ ਸਕੂਲ ਦੇ ਜਿਹੜੇ ਪੇਰੈਂਟਸ ਆਪਣੇ ਜਾਂਦੇ ਆ, ਉਹ ਰੋ ਰਹੇ ਆ। ਮੈਂ ਅੱਗੇ ਵੀ ਲਾਈਵ ਹੋ ਕੇ ਦਿਖਾ ਚੁੱਕਾ। ਇੱਥੇ ਹੁਣ ਜਿਹੜਾ ਤੁਸੀਂ ਬੜਾ ਨੈਰੋ ਬ੍ਰਿਜ ਹੈ, ਇਹਨੂੰ ਤੁਸੀਂ ਡਬਲ ਕਰਤਾ, ਬੜਾ ਅੱਛਾ ਹੈਗਾ, ਸ਼ੁਕਰਗੁਜ਼ਾਰ ਹਾਂ ਤੁਹਾਡਾ, ਇਹ ਬੜੀ ਦੇਰ ਦੀ ਮੰਗ ਸੀਗੀ। ਪਰ ਇਹਦਾ ਧਿਆਨ ਰੱਖੋ, ਇੱਥੇ ਐਕਸੀਡੈਂਟ ਬਹੁਤ ਹੋ ਰਹੇ ਆ। ਔਰ ਐਕਸੀਡੈਂਟ ਦਾ ਕਾਰਨ ਇਹ ਹੈ ਕਿ ਪੁਲ ਖੋਲ੍ਹਣਾ ਸੌਖਾ ਹੈ, ਲੇਕਿਨ ਪੁਲ ਦੇ ਵਿੱਚ ਇੱਕ ਸੈਂਟਰਲ ਵਰਜ ਬਣਾਉਣੀ ਬਹੁਤ ਜ਼ਰੂਰੀ ਹੈ। ਤੁਸੀਂ ਬਿਨਾਂ ਸੋਚੇ ਸਮਝੇ, ਬਿਨਾਂ ਤੁਹਾਡੇ ਵਿਜ਼ਨ ਤੋਂ, ਹੈ ਨਹੀਂ ਵਿਜ਼ਨ, ਮੈਨੂੰ ਪਤਾ ਹੈਗਾ, ਬਿਜ਼ਨਸਮੈਨ ਬੰਦੇ ਹੋ ਤੁਸੀਂ, ਪੈਸਾ ਕਮਾਉਣਾ ਜਾਣਦੇ ਹੋ। ਸੋ ਇਹ ਬਿਨਾਂ ਵਿਜ਼ਨ ਤੁਹਾਡਾ ਤੁਸੀਂ ਖੋਲਤਾ ਨਾ, ਉਹਦੇ ਕਰਕੇ ਨਿੱਤੀ ਐਕਸੀਡੈਂਟ ਹੋ ਰਹੇ, ਜਾ ਕੇ ਚੈੱਕ ਕਰੋ। ਢਾਈ ਸੌ ਕਿਲੋਮੀਟਰ ਦੀਆਂ ਸੜਕਾਂ, ਨਵੀਆਂ ਸੜਕਾਂ ਦੀ ਮੁਰੰਮਤ ਕਰਾਉਣ ਦਾ ਕੰਮ ਕਰਵਾਇਆ। ਨਵੀਂ ਸੜਕ ਕਿਹੜੀ ਬਣਾਈ ਹੈ ਉਹਨੇ ਦੱਸੋ? ਇੱਕ ਸੜਕ ਗਿਣਾ ਦਿਓ ਕਿ ਨਵੀਂ ਬਣਾਈ ਹੈ। ਲੋ, ਜੋ ਤੁਸੀਂ ਕਹੋਗੇ ਮੈਂ ਦਿੰਦਾ। ਜਿਹੜੀਆਂ ਸੜਕਾਂ ਦੇ ਉੱਤੇ ਆਪਾਂ ਕੰਮ ਕਰ ਰਹੇ ਹਾਂ, ਉਹ ਆਲਰੇਡੀ ਇੰਨਾ ਘਟੀਆ ਮਟੀਰੀਅਲ ਯੂਜ਼ ਕਰਕੇ, ਬਿਨਾਂ ਟੈਂਡਰਾਂ ਤੋਂ, ਬਿਨਾਂ ਵਰਕ ਆਰਡਰ ਤੋਂ ਜਿਹੜਾ ਕੀਤਾ ਨਾ, ਉਹ ਸਾਰਾ ਜੱਗ ਜ਼ਾਹਿਰ ਹੋ ਚੁੱਕਾ ਵਾ। ਇਹ ਨਵੀਂ ਗੱਲ ਨਹੀਂ ਹੈ। ਔਰ ਉਹ ਢਾਈ ਸੌ ਕਿਲੋਮੀਟਰ ਕੋਈ ਨਹੀਂ ਹੈਗੀ, ਮੈਂ ਦੱਸ ਦਿੰਦਾ। ਪੈਚ ਵਰਕ ਕੀਤੇ ਆ ਤੁਸੀਂ, ਜਿਹੜੀਆਂ ਨਵੀਆਂ ਬਣਾਈਆਂ ਨੇ ਨਾ, ਉਹ ਵੀ ਤੁਸੀਂ ਇਸ ਹਿਸਾਬ ਨਾਲ ਬਣਾਈਆਂ ਹੈਗੀਆਂ ਤਾਂ ਕਿ ELECTION ਤੋਂ ਬਾਅਦ ਆ ਬਰਸਾਤ ਅੱਜ ਪੈ ਗਈ, ਇਹ ਟੁੱਟ ਜਾਣ। ਬਿਆਸੀ ਸੌ ਸਟਰੀਟ ਲਾਈਟਾਂ ਲਗਵਾਈਆਂ, ਪੁਲ ਦੀ ਦੀ ਫੋਟੋ ਦਿਖਾਈ ਹੈ, ਨੈਸ਼ਨਲ ਹਾਈਵੇ ਨੂੰ ਦੇਖ ਰਿਹਾ ਹੈਗਾ ਜੀ, ਤੇ ਤੁਸੀਂ ਕਹਿੰਦੇ ਬਿਆਸੀ ਸੌ ਸਟਰੀਟ ਲਾਈਟ। ਉਹ ਮਹਾਰਾਜ, ਐਮਐਲਏ ਸਾਹਿਬ ਦੇ ਕੰਮ ਨਹੀਂ, ਇਹ ਕੌਂਸਲਰਸ ਦੇ ਕੰਮ ਨੇ। ਔਰ ਕੌਂਸਲਰਸ ਨੂੰ ਉਹਨਾਂ ਡਿਊਟੀ ਆਪਣੀ ਕਰਨ ਦਿਓ, ਕਿਉਂ ਆਪਣਾ ਤੁਸੀਂ ਫਾਇਦਾ ਲੈਂਦੇ? ਸ਼ਹਿਰ ਦੀਆਂ ਸਾਰੀਆਂ ਪਾਰਕਾਂ ਦਾ ਨਵੀਨੀਕਰਨ ਕਰਵਾਇਆ। ਏਦਾਂ ਕਰੋ, ਮੇਰੇ ਨਾਲ ਚੱਲੋ, ਮੈਂ ਵੀ ਸਾਰੀਆਂ ਪਾਰਕਾਂ ਘੁੰਮ ਆਇਆ। ਇਹ ਸਾਰੀਆਂ ਪਾਰਕਾਂ ਉਹੀ ਨੇ ਜਿਹੜੀਆਂ ਸ਼੍ਰੋਮਣੀ AKALI ਦਲ ਸਰਕਾਰ ਵੱਲੋਂ ਤਿਆਰ ਕੀਤੀਆਂ ਗਈਆਂ ਸੀਗੀਆਂ। ਔਰ ਮੈਂ ਦਿਖਾ ਦੇਣਾ ਤੁਹਾਨੂੰ, ਮੈਂ ਕੋਈ ਨਵੀਨੀਕਰਨ ਨਹੀਂ ਹੋਇਆ ਹੈਗਾ। ਆ ਜਿਹੜਾ ਪੈਸੇ ਵੰਡੀ ਜਾਂਦੇ ਨਾ ਦੋ ਨੰਬਰ ਵਾਲੇ, ਇਹ ਪੰਜਾਬ ਦਾ ਹੀ ਪੈਸਾ ਲੁੱਟ ਜਿਹੜਾ ਲੁੱਟਿਆ ਹੋਇਆ ਵਾ, ਇਹ ਵਾਪਸ ਆਈ ਜਾਂਦਾ ਪੰਜਾਬ ਨੂੰ, ਬੜੀ ਬੜੀ ਖੁਸ਼ੀ ਹੈ। ਬਾਕੀ ਜਿਹੜਾ ਪੈਸਾ ਦੂਜਾ ਹੈਗਾ, ਉਹ ਤਾਂ ਤੁਹਾਨੂੰ ਦੱਸਾਂਗੇ। ਤੁਹਾਡੇ ਜਿਹੜੇ ਆਕਾ ਨੇ ਨਾ, ਆਕਾ ਜਿਹੜੇ ਵੱਡੇ ਵੱਡੇ ਆ, ਉਹਨਾਂ ਦੇ ਹਲਕ ਚੋਂ ਕੱਢ ਕੇ ਲੈ ਕੇ ਆਉਂਗਾ, ਤੁਹਾਨੂੰ ਦੱਸਦਾ ਪੈਸਾ। ਇੱਕ ਵਾਰ ਅਸੈਂਬਲੀ ਦੇ ਵਿੱਚ ਪੈਰ ਰੱਖਣ ਲੈ ਦੋ, ਤੁਹਾਨੂੰ ਦੱਸੋ ਮੈਂ ਕੀ ਕਰਦਾ। ਸ਼ਹਿਰ ਦੇ ਵਿੱਚ ਫੋਗਿੰਗ ਕਰਵਾਈ ਜਾ ਰਹੀ ਹੈ, ਇਹਦੇ ਤੁਹਾਡਾ ਕੀ ਰੋਲ ਹੈ ਜੀ? ਤੁਸੀਂ ਆਪ ਕਰਦੇ ਪਏ ਹੋ। ਇਹ ਤਾਂ ਡਿਊਟੀ ਹੈ, ਜਦੋਂ ਵੀ ਮੱਛਰ ਵਧਣਾ ਹੈਗਾ ਤਾਂ ਫੋਗਿੰਗ ਕਰਨੀ ਕਾਰਪੋਰੇਸ਼ਨ ਡਿਊਟੀ ਹੈ, ਇਹ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ। ਪੰਦਰਾਂ ਸੁਪਰ ਸੈਕਸ਼ਨ ਸੰਖਿਆ ਸਪੈਸ਼ਲੀ ਮੈਂ ਗੱਲ ਕਰਨ ਲੱਗਿਆ, ਮੈਨੂੰ ਫੋਨ ਆਇਆ ਸਾਡੇ ਇੱਕ ਲੀਡਰ ਸਾਹਿਬਾਨ ਦਾ, ਉਹ ਦੱਸਦੇ ਆਪਣਾ ਹੈਬੋਵਾਲ ਦੇ ਵਿੱਚੋਂ ਉਹਨੂੰ ਪੱਟ ਕੇ ਲੈ ਗਏ ਆ। ਕਿਉਂ ਪੱਟ ਕੇ ਲੈ ਗਏ? ਕਿਉਂਕਿ ਤੁਸੀਂ ਕੱਲ ਦੀ ਸ਼ਰਾਬ ਵੰਡਦੇ ਪਏ ਹੋ, ਕਿਉਂਕਿ ਕੱਲ ਦੇ ਤੁਸੀਂ ਪੈਸੇ ਵੰਡਦੇ ਪਏ ਹੋ।
ਇਹੀ ਹਾਲ ਤੁਸੀਂ ਕੀਤਾ ਹੋਇਆ ਆਪਣਾ ਭਾਰਤ ਦਾ ਕੈਂਪ ਦੇ ਵਿੱਚ, ਜਵਾਹਰ ਨਗਰ ਕੈਂਪ ਦੇ ਵਿੱਚ ਇਹੀ ਹਾਲ ਤੁਸੀਂ ਕੀਤਾ ਹੋਇਆ ਜਿਹੜੇ Z block, X block, Y block। ਯਾਰ, ਮੈਂ ਹੱਥ ਜੋੜਦਾ, ਤੁਸੀਂ ਵੋਟਾਂ ਖਰੀਦਣ ਲੱਗੇ ਹੋਏ ਹੋ, ਇਹ ਠੀਕ ਗੱਲ ਨਹੀਂ ਹੈ। ਇਮਾਨਦਾਰੀ ਨਾਲ ਤੁਸੀਂ ELECTION ਲੜ ਨਹੀਂ ਸਕਦੇ, ਵੋਟਾਂ ਖਰੀਦ ਕੇ ਕੀ ਕਰ ਲੋਗੇ? ਔਰ ਮੈਂ ਤੁਹਾਨੂੰ ਦੱਸ ਦਿੰਦਾ, ਤੁਹਾਡਾ ਫਾਰਮੂਲਾ ਹੀ ਤੁਹਾਡੇ ਤੇ ਭਾਰੀ ਪੈਣਾ, ਔਰ ਭਾਰੀ ਇਸ ਕਰਕੇ ਪੈਣਾ, ਕੇਜਰੀਵਾਲ ਨੇ ਗੱਲ ਕੀਤੀ ਸੀ ਨਾ ਕਿ ਪੈਸੇ ਲੈ ਲਓ, ਤੁਹਾਡੇ ਪੈਸੇ ਆ, ਠੀਕ ਹੈ ਨਾ, ਇਹ ਲੈ ਲਓ, ਪਰ ਵੋਟ ਤੁਸੀਂ ਉਹਨੂੰ ਪਾਇਓ ਜਿਹੜਾ ਇਮਾਨਦਾਰ ਹੋਵੇ, ਸੱਚਾ ਸੁੱਚਾ ਹੋਵੇ, ਤੇ ਵਾਲ ਕਹਿੰਦੇ ਸਾਨੂੰ ਪਾਇਓ। ਤੇ ਮੇਰਾ ਵੀ ਨਾਰਾ ਉਹੀ ਹੈ, ਜਿੰਨੇ ਤੁਸੀਂ ਪੈਸੇ ਆ ਉਹ ਲੁੱਟੀ ਚੱਲੋ, ਕੋਈ ਫਰਕ ਨਹੀਂ ਪੈਂਦਾ ਸਾਨੂੰ, ਦੇਈ ਚੱਲੋ, ਵੰਡੀ ਚੱਲੋ। ਪਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਵੋਟ ਇਸ ਵਾਰ ਸ਼੍ਰੋਮਣੀ AKALI ਦਲ ਨੂੰ ਪਾਓ, ਕਿਉਂਕਿ ਆਪਾਂ ਸਾਢੇ ਅੱਠ ਸਾਲ ਦਾ ਰਾਜ ਦੇਖ ਲਿਆ, ਪੰਜ ਸਾਲ CONGRESS ਦਾ ਤੇ ਸਾਢੇ ਤਿੰਨ ਸਾਲ ਇਹਨਾਂ ਦਾ। ਜੋ ਨੁਕਸਾਨ ਪੰਜਾਬ ਦਾ ਇਹਨਾਂ ਨੇ ਕਰਤਾ, ਇੱਕ ਨੰਬਰ ਦੇ ਸੂਬੇ ਨੂੰ ਸਤਾਰਾਂ ਨੰਬਰ ਤੇ CONGRESS ਲੈ ਗਈ, ਅਠਾਈਵੇਂ ਨੰਬਰ ਤੇ ਅੱਜ ਇਹ ਲੈ ਗਏ। ਟੋਟਲ ਅਠਾਈ ਸੂਬੇ ਹੀ ਹੁੰਦੇ ਆ, ਉਨੱਤੀਵਾਂ ਸੂਬਾ ਕੋਈ ਨਹੀਂਗਾ। ਤੁਸੀਂ ਸਾਨੂੰ ਉੱਥੇ ਸੁੱਟਤਾ, ਸਾਡੀ ਇੰਡਸਟਰੀ ਨੂੰ ਉੱਥੇ ਸੁੱਟਤਾ ਜਿੱਥੋਂ ਉੱਠ ਨਹੀਂ ਸਕਣਾ। ਲੇਕਿਨ ਤੁਹਾਡਾ ਤੁਹਾਨੂੰ ਇੱਕ ਗੱਲ ਦੱਸਦਾ, ਸਾਨੂੰ ਵਿਜ਼ਨ ਹੈਗਾ, ਸਾਨੂੰ ਪਤਾ ਹੈਗਾ ਕਿ ਅਸੀਂ ਕਿਵੇਂ ਕਰਨਾ। ਔਰ ਮੈਨੂੰ ਵਿਜ਼ਨ ਹੈ, ਇਹ ਨਾ ਸੋਚੋ ਮੈਂ ਇਕੱਲਾ ਵਾਂ, ਮੈਂ ਇਕੱਲਾ ਹੀ ਤੁਹਾਡੇ ਬਾਨਵੇਂ ਚੁਰਾਨਵੇਂ ਦੇ ਭਾਰੂ ਪੈਣਾ। ਮੇਰਾ ਜਿੱਥੇ ਮਰਜ਼ੀ ਆਪਣੇ ਸੀਐਮ ਨੂੰ ਕਹਿ ਦਿਓ ਖੁੱਲੇ ਡੋਰ ਨਾਲ ਮੇਰੇ ਡਿਬੇਟ ਤੇ ਆ ਜਾਵੇ, ਆਪਣੇ ਕੇਜਰੀਵਾਲ ਨੂੰ ਕਹਿ ਦਿਓ ਮੇਰਾ ਡਿਬੇਟ ਤੇ ਆ ਜਾਵੇ, ਸਿਸੋਦੀਆ ਨੂੰ ਕਹਿ ਦਿਓ। ਆਹ ਨਾਲ ਡਿਬੇਟ ਕੀ ਕਰਨੀ ਹੈ, ਤਾਂ ਦੋ ਦੋ ਸਾਲ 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 ਅੰਦਰ ਲਾ ਕੇ ਆਏ ਹੋਏ ਆ। ਸੋ ਲਾਅ ਦਾ ਮੁੱਦਾ ਹੈਗਾ ਜਿਹੜਾ ਤੁਸੀਂ ਇੱਕ ਭਰਮ ਪਾਇਆ ਨਾ ਕਿ ਇੱਕ ਇਕੱਲਾ ਐਮਐਲਏ ਜਿੱਤ ਕੇ ਕੀ ਕਰੂਗਾ। ਮੈਂ ਦੱਸ ਦਿੰਦਾ, ਸੰਵਿਧਾਨਕ ਤੌਰ ਤੇ ਜਿਹੜਾ ਹੱਕ ਕਿਸੇ ਵੀ ਮੰਤਰੀ ਕੋਲ, ਐਮਐਲਏ ਕੋਲ ਹੈਗਾ, ਉਹੀ ਇੰਡੀਪੈਂਡੈਂਟ ਐਮਐਲਏ ਕੋਲ ਵੀ ਹੈਗਾ, ਉਹੀ ਹਰ ਪਾਰਟੀ ਦੇ ਐਮਐਲਏ ਕੋਲ ਹੈਗਾ। ਤੋਂ ਵਿਕਾਸ ਕਰਾਣਾ ਕਰਨਾ ਇਹ ਮੈਨੂੰ ਆਂਦਾ ਹੈਗਾ, ਮੈਨੂੰ ਪਤਾ ਕਿ ਤੁਹਾਨੂੰ ਬਾਨਵੇਂ ਚੁਰਾਨਵੇਂ ਨੂੰ ਨੱਥ ਕਿਵੇਂ ਪਾਣੀ ਹੈ। ਔਰ ਮੈਂ ਦੱਸ ਦਿੰਦਾ, ਮੈਂ ਨੱਥ ਪਾ ਕੇ ਦਿਖਾਊਂਗਾ, ਮੈਂ ਲੋਕ ਆਵਾਜ਼ ਬਣੂੰਗਾ ਔਰ ਬਣ ਚੁੱਕਾ। ਆ ਜਿਹੜਾ ਡਰਾਉਣ ਧਮਕਾਉਣ ਦੀ ਜਿਹੜਾ ਤੁਸੀਂ ਰਾਜਨੀਤੀ ਸ਼ੁਰੂ ਕੀਤੀ ਹੋਈ ਹੈ ਨਾ, ਇਹ ਬਹੁਤ ਮਾੜੀ ਹੈ। ਆਪਾਂ ਡਰਾਣਾ ਧਮਕਾਣਾ ਬੰਦ ਕਰ ਦਈਏ। ਆਪਾਂ ਸਰਕਾਰੀ ਅਫਸਰ ਤੋਂ ਡਰ ਰਹੇ ਹਾਂ ਆਪਾਂ, ਮੈਨੂੰ ਪਤਾ ਹੈਗਾ ਕਈ ਹੋਟਲ ਵਾਲਿਆਂ ਨੂੰ ਤੁਹਾਡੇ ਪੁਲਿਸ ਵਾਲੇ ਚੱਕ ਚੱਕ ਕੇ ਕਈ ਕਈ ਦਿਨ ਜਿਹੜੇ ਹੈਗੇ ਆ ਆਪਣੇ ਕੋਲ ਰੱਖਦੇ ਪਏ ਆ। ਤੁਹਾਡੇ ਦੋ ਡੀਸੀਪੀਜ਼ ਹੈਗੇ ਆ, ਮੈਨੂੰ ਉਹਨਾਂ ਦਾ ਹੀ ਪਤਾ ਹੈਗਾ, ਜਿਹੜੇ ਜਾਂ ਇੰਡਸਟਰੀਜ਼ ਨੂੰ ਚੱਕ ਕੇ ਧਮਕਾ ਰਹੇ ਹੈਗੇ ਆ। ਤੁਹਾਡੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵਾਲੇ ਕੀ ਕਰ ਰਹੇ ਆ? ਹਰ ਚੀਜ਼ ਦੀ ਮੈਨੂੰ ਨੌਲੇਜ ਹੈ, ਇਹ ਨਾ ਸੋਚੋ ਕਿ ਮੈਨੂੰ ਨੌਲੇਜ ਨਹੀਂ ਹੈਗੀ। ਔਰ ਬੇਨਤੀ ਕਰਦਾ, ਮੈਨੂੰ ਇੰਨਾ ਪਤਾ ਹੈਗਾ ਕਿ ਸਾਡਾ ਸੀਪੀ ਉਹ ਇਹ ਕੰਮ 'ਚ ਨਹੀਂ ਪੈਣਗੇ, ਕਿਉਂਕਿ ਮੈਂ ਇੱਕ ਗੱਲ ਦੱਸਦਾ, ਜਿਹੜੇ ਅਫਸਰ ਕਰ ਰਹੇ ਆ ਨਾ, ਤੁਸੀਂ ਇਹ ਨਾ ਸੋਚੋ ਕਿ ਤੁਸੀਂ ਕਦੇ ਅਗਰ ਨਗਰ ਬਿਠਾ ਲਿਆ ਤੇ ਕਦੇ ਕਿਤੇ ਬਿਠਾ ਲਿਆ ਤੇ ਕਦੇ ਕਿਸੇ ਬੰਦੇ ਨੂੰ ਬਿਠਾਈ ਜਾਂਦੇ ਹੋ। ਲਿਸਟਾਂ ਮੇਰੇ ਕੋਲ ਹੈਗੀਆਂ। ਸਰਕਾਰ ਤਾਂ ਸਾਲ ਡੇਢ 'ਚ ਬਦਲ ਜਾਣੀ ਹੈ, ਤੇ ਡੇਢ ਸਾਲਾਂ ਬਾਅਦ ਨਾ ਨਜ਼ਾਰੇ ਦੇਖਿਓ। ਤੁਹਾਨੂੰ ਅਫਸਰਾਂ ਨੂੰ ਮੈਂ ਦੱਸਦਾ ਜਿਹੜੇ ਆਹੀ ਕੰਮ ਕਰਦੇ ਪਏ ਆ। ਆਹੀ ਅਦਾਲਤਾਂ ਨੇ ਸਾਡੇ ਕੋਲ, ਅਦਾਲਤਾਂ ਦੇ ਵਿੱਚ ਤਰੀਕਾਂ ਤੁਹਾਨੂੰ ਭੁਗਤਣੀਆਂ ਪੈਣੀਆਂ, ਇਹਨਾਂ ਨੂੰ ਨਹੀਂ ਭੁਗਤਣੀਆਂ ਪੈਣੀਆਂ। ਜੇ ਸਮਝਦੇ ਨਾ ਇਹਨਾਂ ਭੁਗਤਣੀਆਂ ਪੈਣੀਆਂ, ਇਹਨਾਂ ਤੋਂ ਕਿਤੇ ਹੋਰ ਹੀ ਬਚਾਊਂਗਾ ਮੈਂ। ਇਹਨਾਂ ਤਾਂ ਮੈਂ ਦੱਸੂ ਕਿ ਲਾਅ ਕੀ ਹੁੰਦਾ ਵਾ। ਪਰ ਤਰੀਕਾਂ ਜੇ ਆਪਾਂ ਕਰਪਟ ਪ੍ਰੈਕਟਿਸਿਸ ਕਰਾਂਗੇ, ਆਪਾਂ ਨੂੰ ਭੁਗਤਣੀਆਂ ਪੈਣੀਆਂ। ਸੋ ਮੇਰੀ ਇੰਨੀਆਂ ਬੇਨਤੀ ਹੈ ਕਿ ਆਪਾਂ ਸਾਰੇ ਸਾਰੇ ਇਮਾਨਦਾਰੀ ਨਾਲ ELECTION ਲੜੀਏ। ਆਹ ਵੰਡ ਵੰਡਾਈ ਵਾਲਾ ਕੰਮ, ਕਦੀ ਪੈਸੇ ਵੰਡ ਲਏ, ਕਦੀ ਦਾਰੂ ਵੰਡ ਲਈ, ਕਦੀ ਕੁਝ ਵੰਡ ਲਿਆ, ਕਦੀ ਕਦੀ ਕੁਝ ਵੰਡ ਲਿਆ, ਕਦੀ ਕੁਝ ਵੰਡ ਲਿਆ, ਇਹ ਕੰਮ ਜਿਹੜੇ ਨਹੀਂ ਕਰਨੇ ਆਪਾਂ। ਆਪਾਂ ਆਹ ਮਾਲ ਪ੍ਰੈਕਟਿਸਿਸ ਮੈਂ ਤਾਂ ਜਿੰਨੇ ਮਰਜ਼ੀ ਕਰ ਲਓ, ਮੈਨੂੰ ਫਰਕ ਨਹੀਂ ਪੈਂਦਾ ਹੈਗਾ। ਇਹ ਤੁਹਾਡੀ ਬੁਖਲਾਹਟ ਦਾ ਨਤੀਜਾ ਹੈ। ਸੋ ਮੇਰੀ ਹੁਣ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਮੈਂ ਕੁਝ ਗੱਲਾਂ ਕਰਨਾ ਚਾਹੁੰਦਾ ਸੀਗਾ ਔਰ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕੀਤੀਆਂ ਹੈਗੀਆਂ ਨੇ, ਤੇ ਨਾਲ ਦੀ ਨਾਲ ਮੈਂ ਆਪ ਸਭ ਨੂੰ ਵੋਟ ਵਾਸਤੇ ਅਪੀਲ ਵੀ ਕਰਦਾ। ਦੇਖੋ, ਡੇਢ ਸਾਲ ਦਾ ਵਕਫਾ ਹੈ, ਡੇਢ ਸਾਲ ਦਾ ਸਮਾਂ ਮੈਨੂੰ ਦੇ ਦਿਓ, ਮੈਂ ਆਪ ਜੀ ਨੂੰ ਪਿਛਲੇ ਅੱਠ ਸਾਲ ਦੇ ਵਿੱਚ ਜੋ ਇਹਨਾਂ ਨੇ ਕੁਕਰਮ ਕੀਤੇ ਆ ਉਹਨਾਂ ਬਾਰੇ ਜਿੱਥੇ ਪੋਲ ਖੋਲ ਕਰਾਂਗੇ, ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਇਹਨਾਂ ਨੂੰ ਅਕਲ ਸਿਖਾ ਦਾਂਗੇ ਕਿ ਕੰਮ ਕਿਵੇਂ ਕਰਨਾ, ਠੀਕ ਹੈ ਨਾ? ਇੰਨੀਆਂ ਮੇਰੀਆਂ ਬੇਨਤੀਆਂ ਨੇ ਤੇ ਮੈਂ ਤੁਹਾਡਾ ਸਾਰਿਆਂ ਦਾ ਆਪਣਾ ਬੱਚਾ, ਤੁਹਾਡਾ ਆਪਣੇ ਵਿੱਚੋਂ ਤੁਹਾਡਾ ਆਪਣਾ ਰਿਣੀ ਰਹੂੰਗਾ ਤੁਹਾਡਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।